ਵੀਰ ਹੈ ਜਿਹਨੇ ਆਪਣੇ ਜੁੱਸੇ ਤੇ ਫੋਟੋ ਸ਼ੁਭਦੀਪ ਦੀ ਖਣਵਾਈ ਹੈ। ਮੂਸੇ ਵਾਲਾ ਜਿਉਂਦਾ ਹੀ ਅਮਰ ਹੋ ਗਿਆ। ਬਹੁਤ ਆਈਆਂ ਜੱਗ ਤੇ ਆਵਾਜ਼ਾਂ ਸੱਜਣਾ, ਗੱਭਰੂ ਦੇ ਚਿਹਰੇ ਉੱਤੇ ਨੂਰ ਦੱਸਦਾ, ਉਹਦਾ ਉੱਠ ਗਿਆ ਜਵਾਨੀ 'ਚ ਜਨਾਜ਼ਾ ਸੱਜਣਾ। ਮੂਸੇ ਵਾਲੀਆ ਫੇਰ ਆ ਗਿਆ। ਜਿਨ੍ਹਾਂ ਜਿਨ੍ਹਾਂ ਨੂੰ ਇਸ ਗੱਲ ਦੀ ਖੁਸ਼ੀ ਹੈ, ਇੱਕ ਵਾਰੀ ਬਾਪੂ ਬਲਕੌਰ ਸਿੰਘ ਦੇ ਲਈ, ਮਾਤਾ ਚਰਨ ਕੌਰ ਦੇ ਲਈ, ਪੰਜਾਬੀ ਵੀਰੋ ਤਾੜੀਆਂ ਜ਼ੋਰਦਾਰ ਮਾਰ ਦਿਓ। ਆਹ ਮੂਸੇ ਵਾਲਾ ਫੇਰ ਆ ਗਿਆ। ਅੱਜ ਫਿਰ ਉਸ ਘਰ ਦੇ ਵਿੱਚ ਪ੍ਰਮਾਤਮਾ ਨੇ ਖੁਸ਼ੀਆਂ ਲਿਆਂਦੀਆਂ ਮੇਰੇ ਵੀਰੋ। ਉਹ ਨੀਲੀ ਛੱਤ ਵਾਲੇ ਦੇ ਘਰ ਦੇ ਵਿੱਚ ਦੇਰ ਹੋ ਸਕਦੀ ਹੁੰਦੀ ਹੈ, ਪਰ ਕਦੇ ਅੰਧੇਰ ਨਹੀਂ ਹੁੰਦਾ। ਆਹ ਗੁਰਦੀਪ ਸਲੇਮਗੜ੍ਹੀਆ ਉੱਡ ਗਿਆ ਤੇ ਪੁਆਇੰਟ ਕਹਿੰਦੇ ਸਲੇਮਗੜ੍ਹ ਦੀ ਟੀਮ ਲਈ ਕਰ ਗਿਆ। ਅਗਲੀ ਕਬੱਡੀ ਭੋਲੇ ਦੀ, ਬੋਲ ਸਾਡੇ ਗੁਰਵਿੰਦਰ ਦੇ।
ਲਓ ਭੋਲਾ ਧਨੌਲੀ ਵਾਲਾ ਹੋ ਰਿਹਾ, ਪੁਆਧ ਵਾਲਾ ਕਬੱਡੀ ਪਾ ਰਿਹਾ। ਆਓ ਸਾਹਮਣੇ ਤਾੜੀਆਂ ਮਾਰ ਦਿਓ, ਬੱਲੇ। ਨਹੀਂ ਰੀਸਾਂ, ਵਾਹ ਓਏ ਮੁੰਡਿਆ, ਐਨ ਮੁੰਡੇ ਨੇ ਝੋਟੀ ਦਾ ਜੱਫਾ ਲਾ ਦਿੱਤਾ।